ਆ ਸਾਈਡ ਤੇ ਕਰ ਲਾ ਆਓ ਜੀ ਆਓ ਜੀ ਬਹੁਤ ਠੀਕ ਆ ਜੀ ਆਹ ਸਾਈਡ ਤੇ ਹੋ ਜਾ ਸਾਈਡ ਤੇ ਹੋ ਜਾ ਹੈ ਮੋਟਰਸਾਈਕਲ ਵਾਲਾ ਇੱਧਰ ਕਰ ਇੱਧਰ ਹੋ ਮੋਟਰਸਾਈਕਲ ਵਾਲੇ ਆ ਉਰਿਆ ਪੁੱਤ ਆ ਇਧਰ ਆ ਜਾ ਪੁੱਤ ਆ ਜਾ ਨਹੀਂ ਮੋਟਰਸਾਈਕਲ ਲਿਆ ਲਿਆ ਮੋਟਰਸਾਈਕਲ ਲਿਆ ਉਹ ਲਿਆ ਤੇਰੇ ਪੇਪਰ ਚੈੱਕ ਕਰੀਏ ਲਿਆ ਲਿਆ ਕੋ ਡਰਨਾ ਤੈਨੂੰ ਕੁਝ ਨਹੀਂ ਆਉਂਦੇ ਆ ਜਾ ਆ ਜਾ ਆ ਜਾ ਕੋਈ ਨਹੀਂ ਆਉਂਦੇ ਤੈਨੂੰ ਆ ਜਾ ਆ ਜਾ ਕੋਈ ਨਹੀਂ ਆਉਂਦੇ ਤੈਨੂੰ ਡਰਨਾ ਆ ਜਾ ਹੋਰ ਜੀ ਹੋਰ ਠੀਕ ਠਾਕ ਜੀ ਅੱਗੇ ਆ ਜਾ ਪੀ ਕੇ ਸੇਵਾ ਜੀ ਮਹਾਰਾਜ ਤੁਹਾਡਾ ਹੀ ਸਾਰਾ ਕੁਝ ਅੱਗੇ ਵੀ ਹੋਰ ਠੀਕ ਠਾਕ ਨਹੀਂ ਉਹ ਜਿਹੜਾ ਜਿਹੜਾ ਮੋਟਰਸਾਈਕਲ ਤੇ ਉਹ ਫਿਰ ਇਹ ਮੋਟਰਸਾਈਕਲ ਤੇ ਉਹ ਫਿਰ ਇਹਨੂੰ ਵੀ ਦੇਦਾ ਆ ਅਮਾਰੋ ਆਜ ਮਾਰ ਲਾ ਆਵਾਜ਼ ਵੀ ਆ ਜਾਓ ਜੀ ਛੋਟੇ ਵੀਰ ਇਧਰ ਆਓ ਆ ਪੁੱਤ ਰੱਖਿਓ ਜੀ ਇੱਕ ਇੱਕ ਮਿੰਟ ਹੈਲਮਟ ਪਾ ਕੇ ਰੱਖਿਆ ਕਰੋ ਮੇਰੇ ਭਰਾ ਆ ਹੁਣ ਤੁਹਾਨੂੰ ਦੇ ਦੇਣਾ ਤੇ ਗਾਮੋਂ ਫਿਰ ਜੇ ਕਿਤੇ ਕਾਬੂ ਆ ਗਏ ਤੇ ਚਲਾਨ ਹੋ ਜਾਣਾ ਜੀ ਆ ਪਾ ਲਓ ਆ ਲਾ ਪਰਣਾ ਵਾਲਾ ਹਾਲ ਮੜਾ ਪਾ ਕੇ ਰੱਖਿਆ ਕਿਉਂ ਆ ਲਾਲਾ ਉਥੋ ਛੀਛੇ ਇਹ ਹੁੰਦੇ ਨੇ ਤੁਹਾਨੂੰ ਫਰੀ ਤੇ ਜੇ ਗਾਹ ਨਾ ਪਾਇਆ ਫਿਰ ਚਲਾਨ ਕਰਨਾ ਜੀ ਠੀਕ ਹੈ ਸੱਚੀ ਗੱਲ ਸੀ ਸੱਚੀ ਗੱਲ ਆ ਟੋਪੀ ਲਾ ਹੋ ਇਹ ਪੁੱਤ ਹਣ ਅੱਗੇ ਤੋਂ ਪਾ ਕੇ ਰੱਖਣਾ ਜੇ ਜੇ ਗਾਹ ਨਾ ਪਾਇਆ ਤੇ ਮੁੜ ਕੇ ਚਲਾਨ ਠੀਕ ਆ ਆ ਲੋ ਵੀ ਨਹੀਂ ਤਰਿਨਾ ਜਾਉਂ ਤੋਂ ਦਿੱਤਾ ਉਹ ਚਲਾਨ ਨਹੀਂ ਤੁਹਾਡਾ ਕਰਦੇ ਪਰ ਗਾਂਲ ਫੜਵਾ ਕੇ ਰੱਖਣਾ ਪੱਕਾ ਤੁਹਾਡੀ ਸੇਫਟੀ ਵਾਸਤੇ ਤੁਹਾਨੂੰ ਦੇਂਦੇ ਆ ਠੀਕ ਆ ਇਹ ਥੋੜਾ ਥੱਲੇ ਕਰਨਾ ਥੱਲੇ ਹਾਂ ਇਹ ਜੇ ਆਂ ਛੀਸ਼ਾ ਤਾਂ ਕਰਨਾ ਛੀਸ਼ਾ ਤਾਂ ਕਰ ਲਓ ਭਾਵੇਂ ਜੇ ਸਾਹ ਗੁੰਬ ਹੁੰਦਾ ਜਦੋਂ ਲੋਡੋਗੇ ਤਾਂ ਛਾਂ ਕਰ ਲਿਆ ਠੀਕ ਆ ਆਹ ਮੁੜ ਕੇ ਥੱਲੇ ਕੱਢ ਲਈ ਚਲੋ ਅਵਤਾਲ ਆ ਮੈਂ ਮੂੰਹ ਅੱਗੇ ਨਾ ਆ ਜੇ ਲੈਓ ਚਲੋ ਕੱਢ ਲਓ ਕੇ ਤੋ ਕੱਢ ਲਾ ਲਓ ਆ ਕੈਪ ਲਾਓ ਹੱਥ ਦੀ ਦੇ ਦੋ ਮੈਂ ਕੰਮ ਤਾਂ ਹੀ ਕਰਨਾ ਨਹੀਂ ਕੈਪ ਲਾ ਲਓ ਨਾ ਸਿਰ ਤੇ ਪਾਉਣਾ ਵਾ ਤੇ ਪੱਕਾ ਪਾ ਕੇ ਰੱਖਣਾ ਕੁੜੀਆਂ ਨੂੰ ਤੇ ਜ਼ਿਆਦਾ ਚਾਹੀਦਾ ਸਗੋਂ ਸੇਫਟੀ ਚਾਹੀਦੀ ਏ ਕੁੜੀਆਂ ਦੀ ਮੁੰਡੇ ਤੇ ਜੇ ਸਗੋਂ ਪੱਗ ਪੂਗ ਬੰਨ ਲੈਂਦੇ ਆ ਅਜੇ ਸ਼ੀਸ਼ਾ ਥੱਲੇ ਕਰ ਲਉ ਥੱਲੇ ਕਰ ਲਿਓ ਆਓ ਜੀ ਆਓ ਜੀ ਲਿਆ ਆਓ ਜੀ ਲੈ ਕੇ ਆ ਮੋਟਰਸਾਈਕਲ ਲੈ ਕੇ ਆਏਗਾ ਫਿਰ ਹੀ ਆਓ ਜਦੋਂ ਲੈ ਆਏਗਾ ਮੋਟਰਸਾਈਕਲ ਦੇ ਦਾਂਗੇ ਜਦੋਂ ਲੈ ਕੇ ਆਏਗਾ ਫਿਰ ਦੇ ਦੇ ਦਿੰਦੇ ਲੈ ਦੋ ਲੈ ਕੇ ਆ ਮੋਟਰਸਾਈਕਲ ਵਾਲਾ ਮੈਂ ਵੀ ਲਾਵਾਂ ਬੁਲਟ ਲੈਵਲ ਆਗੇ ਬੁਲਟ ਲੈ ਆਵਾਂ ਪਾਪਾ ਜੀ ਲੈ ਲੈ ਮੈਂ ਤੈਨੂੰ ਕਹਿੰਦੇ ਆ ਲਿਆ ਆ ਮੋਟਰਸਾਈਕਲ ਖੜਾ ਹੋਰ ਫਿਰ ਆ ਦੇਖਦੇ ਆ ਇਹ ਹੁੰਦਾ ਕਿ ਆ ਆ ਗਿਆ ਤੇ ਹੁਣ ਪੁੱਤ ਪੱਕਾ ਪਾ ਕੇ ਰੱਖਿਆ ਕਰਨਾ ਜੀ ਮੁੜ ਕੇ ਨਹੀਂ ਤੇ ਚਲਾਣ ਹੋਏ ਨਾ ਜੀ ਠੀਕ ਆ ਇਹ ਥੱਲੇ ਕਰਨਾ ਲਿਆ ਮਿੰਨੂ ਸਸੇ ਗਾਲ ਜੀ ਇੱਥੇ ਬਹਿ ਜਾ ਮੋੜ ਤੇ ਦੇ ਲੈ ਆਹ ਲਾਣਾ ਉੱਤੋਂ ਫੇਰ ਉਤਰਾ ਕੇ ਪਹਿਣਾ ਨਹੀਂ ਉਤਰਾ ਕੇ ਪਹਿਣਾ ਨਹੀਂ ਗਾ ਤੇ ਹੁਣ ਪਾ ਕੇ ਰੱਖਣਾ ਪੱਕਾ ਠੀਕ ਆ ਮਾਜੀ ਠੀਕ ਆ ਲਾਓ ਲਾਓ ਥਾਂ ਨਾ ਫਲਾ ਚੱਲ ਠੀਕ ਆ ਪਾ ਕੇ ਰੱਖ ਇਹ ਤੁਹਾਡੀ ਸੇਫਟੀ ਆ ਇੱਕ ਇੱਕ ਮਿੰਟ ਇੱਕ ਮਿੰਟ ਇੱਕ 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 ਤਾਂ ਅਲਾ ਪਰਨਾ ਲਾਏਗਾ ਫੇਰੀਆ ਪਹਿਲਾਂ ਤੂੰ ਡਿਰੀਜਨ ਚਲਾਣ ਤੋਂ ਉਹ ਚਲਾਣ ਤੋਂ ਨਹੀਂ ਪਾ ਮੰਡੀ ਤੋਂ ਆਇਆ ਵਾ ਗਾਂ ਤੋਂ ਪੱਕਾ ਪਾ ਕੇ ਰੱਖਣਾ ਵਾ ਠੀਕ ਆ ਠੀਕ ਆ ਜੇ ਗਾਂ ਨਾ ਪਾਇਆ ਫਿਰ ਚਲਾਣ ਹੋਏ ਨਾ ਅਗੋ ਨਾਪ ਥੋੜਾ ਜਿਹਾ ਚਲੋ ਟੈਨਸ਼ਨ ਨਾ ਆਵੇ ਦਵਾ ਦੇ ਦਵਾ ਦੇ ਕੋਲ ਸਾਬ ਦੇ ਹੋ ਇਹਨੂੰ ਵੇਖ ਲਿਆ ਵੇਖਰਾ ਯਾਰ ਕੀ ਇਹਨੂੰ ਵੇਖਾ ਇਹਨਾਂ ਦਾ ਟੈਨਸ਼ਨ ਬਰਾਉ ਤੇ ਮੁਰਸਲ ਦੇ ਲੋ ਬਾਓ ਬਾਬਾ ਪਾ ਟੈਨੈਂਟ ਨੇ ਆਉਂਦੇ ਲੈ ਬਾ ਠੀਕ ਆ ਚਲੋ ਤੇਰਾ ਸ਼ੀਸ਼ਾ ਵੀ ਕਾਲਾ ਆਇਆ ਵਧੀਆ ਲਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹੋਰ ਜੀ ਲੈ ਆ ਵੀ ਓ ਲੈ ਮੈਂ ਕੱਢ ਲਈ ਨਾ ਫੜਾ ਦੇ ਇੱਥੇ ਤੇਰੇ ਹੱਥ ਬੜੇ ਪੋਲੇ ਆ ਪਹਿਲਾਂ ਪਾੜ ਕੇ ਰਖੋ ਇਹ ਕੋਈ ਨਾ ਬੰਨ ਲਾ ਕੋ ਨੀ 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 ਬੁਲੀ ਜਾਂਦੇ ਐ ਖੜੋ ਇੱਕ ਲਾਓ ਵੀ ਪਰ ਇਹ ਗਾਂ ਪਾ ਕੇ ਰੱਖਣਾ ਪੱਕਾ ਠੀਕ ਆ ਇਹ ਨਹੀਂ ਵੀ ਇਥੋਂ ਪਾ ਲਿਆ ਆ ਟੋਪੀ ਲਾ ਅੜਾ ਤੁਹਾਡਾ ਸ਼ੀਸ਼ਾ ਵੀ ਵਧੀਆ ਈ ਕਾਲਾ ਬ੍ਰਾਂਡਡ ਇਹ ਸਭ ਕੁਲ ਵਾਲੇ ਆ ਆਹ ਲਾਓ ਆ ਟੋਪੀ ਲਾ ਪੁੱਤ ਤੇ ਪਾ ਕੇ ਵੀ ਰੱਖਣੇ ਜੇ ਠੀਕ ਹੈ ਇਹ ਨਹੀਂ ਬਈ ਇਥੋਂ ਪਾਤਾ ਤੇ ਮੁੜ ਕੇ ਬਾਸ ਮੇਰੀ ਸਾਰੇ ਜਿਹੜੇ ਮੋਟਰਸਾਈਕਲ ਜਾਂ ਕਾਰਾਂ ਗੱਡੀਆਂ ਆ ਚਲਾਉਂਦੇ ਆ ਭੈਣ ਭਰਾ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਅੱਜ ਅਸੀਂ ਰੂਡ ਸੇਫਟੀ ਮੰਥ ਜਿਹੜਾ ਭਾਰਤ ਸਰਕਾਰ ਵੱਲੋਂ 1 ਜਨਵਰੀ ਤੋਂ ਸ਼ੁਰੂ ਕੀਤਾ ਗਿਆ ਹੈ ਉਸ ਦਿਨ ਵੀ ਅਸੀਂ ਮਹਾਲੀ ਦੇ ਵਿੱਚ ਇਸੇ ਤਰ੍ਹਾਂ ਹੀ ਸ਼ੁਰੂਆਤ ਕਰਵਾ ਕੇ ਉੱਥੇ ਵੀ ਇਹ ਵੱਡੀ ਗਿਣਤੀ ਦੇ ਵਿੱਚ ਐਨ ਜੀਓ ਆਈਆਂ ਹੋਰ ਵੀ ਸਾਥੀ ਆਏ ਤੇ ਐਨ ਜੀਓ ਨੇ ਤੇ ਹੋਰ ਸਾਥੀਆਂ ਨੇ ਇਤਰਾ ਹੀ ਹੈਲਮਟ ਵੰਡ ਕੇ ਤੇ ਰੂਟ ਸੇਫਟੀ ਮੰਥ ਦੀ ਸ਼ੁਰੂਆਤ ਕਰਵਾਈ ਤੇ ਅੱਜ ਵੀ ਅਸੀਂ ਉਸੇ ਤਹਿਤ ਇੱਕ ਮੈਸੇਜ ਦੇਣਾ ਹੁੰਦਾ ਆ ਵੀ ਸਾਨੂੰ ਸਾਰਿਆਂ ਨੂੰ ਆਪਦੀ ਜਾਨ ਦੀ ਆਪਦੇ ਪਰਿਵਾਰ ਦੇ ਮੈਂਬਰਾਂ ਦੀ ਜਾਨ ਦੀ ਜਿਹੜੀ ਆ ਉਹ ਸਾਨੂੰ ਰਾਖੀ ਕਰਨੀ ਚਾਹੀਦੀ ਆ ਪ੍ਰਵਾਹ ਕਰਨੀ ਚਾਹੀਦੀ ਆ ਜਿੰਨੇ ਵੀ ਟੂ-ਵੀਲਰ ਤੇ ਸਾਡੇ ਭੈਣਾ ਭਰਾ ਜਾਂਦੇ ਆ ਜਿਨ੍ਹਾਂ ਦੇ ਚਲੋ ਸਿਰ ਤੇ ਪਗੜੀ ਆ ਉਹ ਤੇ ਸੇਫਟੀ ਆ ਕੋਸ਼ਿਸ਼ ਕਰਨ ਵੀ ਚਲੋ ਸਾਰੇ ਪਗੜੀ ਬੰਨਣ ਜਿਹੜੇ ਪਗੜੀ ਨਹੀਂ ਬੰਨਦੇ ਉਹ ਹੈਲਮਟ ਜ਼ਰੂਰ ਪਾਉਣ ਹੈਲਮਟ ਪਾ ਕੇ ਆਪਣੇ ਸਿਰ ਦੀ ਜਿਹੜੀ ਸੁਰੱਖਿਆ ਉਹਨੂੰ ਜ਼ਰੂਰ ਕਰਨ ਤੇ ਇਸੇ ਤਰ੍ਹਾਂ ਜਿਹੜੇ ਕੋ ਕਾਰਾਂ ਤੇ ਜਾਂਦੇ ਆ ਉਹ ਵੀ ਆਪਣੀ ਸੀਟ ਬੈਲਟ ਜ਼ਰੂਰ ਲਾਉਣ ਤੇ ਜਿਹੜੇ ਟ੍ਰੈਫਿਕ ਦੇ ਨਿਯਮ ਆ ਉਹਨਾਂ ਦੀ ਪਾਲਣਾ ਜ਼ਰੂਰ ਕਰਨ ਕਿਉਂਕਿ ਜੇ ਆਪਣੀ ਜਾਨ ਆ ਤੇ ਫੇਰ ਹੀ ਜਾਨ ਆ ਹਰ ਪਰਿਵਾਰ ਦੇ ਵਿੱਚ ਇੱਕ ਇੱਕ ਹੀ ਜੀ ਆ ਇੱਕ ਇੱਕ ਹੀ ਬੱਚਾ ਆ ਜਿਹਦੇ ਘਰ ਪਹਿਲਾ ਪੋਤੋ ਪੈਂਦਾ ਉਹਦੇ ਬਾਅਦ ਦੂਜਾ ਬੱਚਾ ਲੈਂਦਾ ਹੀ ਨਹੀਂ ਪਰ ਮੈਂ ਨਾਲੇ ਵੀ ਬੇਨਤੀ ਕਰੂੰਗਾ ਸਾਰੇ ਪੰਜਾਬੀਆਂ ਨੂੰ ਖਾਸ ਕਰਕੇ ਸਿੱਖ ਭਾਈਚਾਰੇ ਨੂੰ ਵੀ ਆਪਾਂ ਨੂੰ ਘੱਟ ਤੋਂ ਘੱਟ ਹਰ ਪਰਿਵਾਰ ਦੇ ਵਿੱਚ ਤਿੰਨ ਬੱਚੇ ਜ਼ਰੂਰੀ ਚਾਹੀਦੇ ਆ ਵੀ ਤਿੰਨ ਬੱਚੇ ਹੋਣ ਆਪਾਂ ਜ਼ਾਇਦਾਤਾਂ ਦੇ ਚੱਕਰ 'ਚ ਜ਼ਮੀਨਾਂ ਦੇ ਚੱਕਰ 'ਚ ਘਰਾਂ ਦੇ ਚੱਕਰ 'ਚ ਵੀ ਵੰਡ ਵੰਡਾਈ ਹੋ ਜਾਣੀਆਂ ਆਪਾਂ ਪਹਿਲਾ ਜੇ ਬੱਚਾ ਮੁੰਡਾ ਹੋ ਪੈਂਦਾ ਤੇ ਆਪਾਂ ਦੂਜਾ ਬੱਚਾ ਹੀ ਨਹੀਂ ਲੈਂਦੇ ਚਾਂਸ ਹੀ ਨਹੀਂ ਲੈਂਦੇ ਵੇਖੋ ਜਿਹੜਾ ਇਨਸਾਨ ਧਰਤੀ ਤੇ ਆਉਂਦਾ ਨਾ ਉਹਨੇ ਆਪੋ ਆਪਣੇ ਕਰਮ ਲੈਣੇ ਕੁਦਰਤ ਨੇ ਉਹਨੂੰ ਉਹਦੀ ਪੜ੍ਹਾਈ ਲਿਖਾਈ ਰੋਟੀ ਪਾਣੀ ਜਾਇਦਾਦ ਘਰ-ਬਾਰ ਸਾਰਾ ਕੁਝ ਪ੍ਰਮਾਤਮਾ ਨੇ ਉਹਦੇ ਲਈ ਭੇਜਣਾ ਵਾ ਤੇ ਮੇਰੀ ਇਹੋ ਬੇਨਤੀ ਆ ਵੀ ਆਪਾਂ ਨੂੰ ਕਿਉਂਕਿ ਪੰਜਾਬੀਆਂ ਦੀ ਸਿੱਖਾਂ ਦੀ ਜਿਹੜੀ ਗਿਣਤੀ ਆ ਨਾ ਸਿੱਖਾਂ ਦੀ ਗਿਣਤੀ ਆਪਣੀ ਜਿਹੜੀ ਮਰਦਮਛਮਾਰੀ ਹੋਈ ਉਹਦੇ ਵਿੱਚ ਸਭ ਤੋਂ ਘੱਟ ਜਿਹੜੀ ਜਨਸੰਖਿਆ ਆਪਣੀ ਸਿੱਖਾਂ ਦੀ ਆ ਪੰਜਾਬੀਆਂ ਦੀ ਆ ਤੇ ਸਾਰਿਆਂ ਦਾ ਹੀ ਇਤਰਾ ਹੀ ਆਉਂਦਾ ਵੀ ਜਿਹਦਾ ਪਹਿਲਾ ਬੱਚਾ ਬੇਟਾ ਹੋ ਪੈਂਦਾ ਉਹ ਦੂਜਾ ਬੱਚਾ ਨਹੀਂ ਲੈਂਦਾ ਤੇ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਇਹੋ ਕਰਨੀ ਚਾਹੀਦੀ ਬਾਕੀ ਦੇ ਪਰਮਾਤਮਾ ਦੇ ਵਾਸਤੇ ਆ ਕਾਲਪੁਰਖ ਵਾਹਿਗੁਰੂ ਦੇ ਵਾਸਤੇ ਆ ਤਿੰਨ ਬੱਚੇ ਘੱਟ ਤੋਂ ਘੱਟ ਹਰੇਕ ਪਰਿਵਾਰ ਦੇ ਵਿੱਚ ਹਰੇਕ ਘਰ ਦੇ ਵਿੱਚ ਹੋਣੇ ਚਾਹੀਦੇ ਆ ਤੇ ਮੈਂ ਹੁਣ ਬੇਨਤੀ ਕਰੂੰਗਾ ਧੁੰਦ ਦੇ ਦਿਨੇ ਆ ਧੁੰਦ ਦੇ ਦਿਨਾਂ ਦੇ ਵਿੱਚ ਜੇ ਕਿਸੇ ਨੂੰ ਬੜਾ ਕੋਈ ਜ਼ਰੂਰੀ ਕੰਮ ਕਰਿਆ ਤੇ ਉਹੋ ਹੀ ਨਿਕਲੇ ਨਹੀਂ ਤੇ ਆ ਜਿਹੜੇ 10 12 ਦਿਨ ਧੁੰਦ ਪੈਣੀ ਕਿਉਂਕਿ ਆ 20 ਜਨਵਰੀ ਤੋਂ ਬਾਅਦ ਤੇ ਵੈਸੇ ਮੌਸਮ ਠੀਕ ਹੋਣਾ ਸ਼ੁਰੂ ਹੋ ਜੇਣਾ ਵਾ ਵੈਸੇ ਤੇ ਆ ਲੋਹੜੀ ਤੋਂ ਬਾਅਦ ਵੀ ਧੁੰਦ ਜਿਹੜੀ ਉਹ ਪੈਣੀ ਕਈ ਵਾਰ ਖਤਮ ਹੋ ਜਾਂਦੀ ਆ ਪਰ ਕੋਸ਼ਿਸ਼ ਕਰਿਓ ਜਦੋਂ ਤੱਕ ਧੁੰਦ ਵਾਲਾ ਮੌਸਮ ਆ ਆਪਾਂ ਜਿਹੜਾ ਦੂਰ ਤਰਾਡੇ ਜਾਣਾ ਜਾਂ ਕੋਈ ਕੋਈ ਨਹੀਂ ਕੰਮ ਤੇ ਐਵੇਂ ਆਪਾਂ ਨਾ ਜਾਈਏ ਆਪਾਂ ਗਰੇਜ਼ ਕਰੀਏ ਆ ਧੁੰਦ ਦੇ ਤੇ ਨਾ ਜ ਸਫ਼ਰ ਕਰ ਤਾਂ ਜੋ ਜਿਹੜੇ ਅਜਾਈਆਂ ਜਾਣਾ ਜਾਂਦੀਆਂ ਉਹ ਨਾ ਜਾਣ ਤੇ ਆਪਾਂ ਆਪਣੇ ਪਰਿਵਾਰਾਂ ਦੇ ਵਿੱਚ ਆਪਦੇ ਘਰਾਂ ਦੇ ਵਿੱਚ ਸੇਫ ਰਹੀਏ ਧੰਨਵਾਦ ਹੋਣ